ਉਹ ਭਰਾਵਾ, ਖੱਜਲ ਖੁਆਰ ਹੋ ਰਹੇ ਆਂ, ਲਾਈਨ 'ਚ ਲੱਗ ਰਹੇ ਆਂਗੇ। ਅੱਛਾ ਜੀ। ਉਹਨੇ ਮੁੜ ਜਾਂਦੇ ਆ, ਉਹਨੇ ਮੁੜ ਜਾਂਦੇ ਆ।
ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋਗੇ ਆਪਣਾ ਕੋਆਪਰੇਟਿਵ ਬੈਂਕ ਛਾਜਲੀ ਦੇ ਵਿੱਚ ਵੱਡੀ ਭੀੜ ਕਿਸਾਨਾਂ ਦੀ, ਜੋ ਕਿ ਪੈਸਿਆਂ ਦੀ ਦਿੱਕਤ ਆਈ ਹੋਈ ਹੈਗੀ ਉਰੇ, ਤੇ ਕਿਸਾਨ ਬੈਠੇ ਨੇ ਜੀ। ਜਥੇਦਾਰ ਜੀ, ਜੋ ਇੰਨੀ ਭੀੜ ਹੋ ਰਹੀ ਹੈ, ਕਾਹਤੋਂ ਹੋ ਰਹੀ ਹੈ ਕਿਸਾਨਾਂ ਦੀ ਜੀ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛਾਜਲੀ ਤੋਂ ਬੋਲਦਾ ਤੁਸੀਂ ਆਪ। ਇਹ ਲੜਾਈ ਦੇ ਕਾਰਨ ਹੋਈ ਤੀ, ਪਾਕਿਸਤਾਨ ਨਾਲ ਲੜਾਈ ਲੱਗ ਗਈ ਤੀ, ਹੁਣ ਅਮਨ ਸ਼ਾਂਤੀ ਹੋ ਗਈ। ਇਹ ਕਹਿੰਦੇ ਪੈਸੇ ਦੇਵਾਂਗੇ।
ਅੱਛਾ ਜੀ।
ਅੱਜ ਇਸ ਕਰਕੇ ਭੀੜ ਹੋ ਗਈ ਤੀ। ਇਸ ਤੋਂ ਪਹਿਲਾਂ ਕਿਸਾਨਾਂ ਨੇ ਪੈਸੇ ਭਰਤੇ ਤੇ ਉੱਪਰੋਂ ਪੈਸੇ ਨਹੀਂ ਆਏ, ਉੱਪਰੋਂ ਪੈਸੇ ਬੰਦ ਹੋ ਰਹੇ ਤੇ ਇਹ ਕਹਿੰਦੇ ਅੱਜ ਵੰਡਾਂਗੇ। ਹੁਣ ਇਹ ਭੀੜ ਆਪੇ ਘਟ ਜੂਗੀ ਆਹ ਹਫ਼ਤੇ 'ਚ। ਅਸੀਂ ਸਰਕਾਰ ਨੂੰ ਕਹਿੰਦੇ ਦਬਾ ਦਬ ਰੇਹ ਭੇਜੋ, ਤੇਲ ਭੇਜੋ ਤੇ ਪੈਸੇ ਭੇਜੋ, ਤਾਂ ਕਿਸਾਨ ਸਾਰੇ ਖੁਸ਼ਹਾਲ ਹੋਣ। ਜੇ ਕਿਸਾਨ ਖੁਸ਼ਹਾਲ ਨੇ ਤਾਂ ਦੇਸ਼ ਖੁਸ਼ਹਾਲ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ।
ਜੀ, ਕੀ ਗੱਲ ਅੱਜ ਇੰਨਾ ਇਕੱਠ ਆ ਜੋ ਛਾਜਲੀ ਆਪਣੀ ਕੋਆਪਰੇਟਿਵ ਬੈਂਕ ਆ ਗਈ, ਕਿਸਾਨ ਇਕੱਠੇ ਹੋਏ ਨੇ, ਕੀ ਕਾਰਨ ਹੋ ਗਿਆ?
ਇਹ 20-20 ਦਿਨ ਹੋ ਗਏ ਪੈਸੇ ਭਰਿਆਂ ਨੂੰ, ਲੋਕਾਂ ਨੂੰ ਖੱਜਲ ਖੁਆਰ ਕਰ ਰਹੇ ਨੇ। ਜਿਵੇਂ ਨਾਲ ਦੀ ਨਾਲ ਪੈਸੇ ਦੇਈ ਜਾਣ, ਭਰਾ ਭਰਾ 5 ਦਿਨਾਂ ਬਾਅਦ, 6 ਦਿਨਾਂ ਬਾਅਦ ਪੈਸੇ ਦੇਣ, ਕਾਹਨੂੰ ਇੰਨਾ ਇਕੱਠ ਹੋਵੇ? ਮੈਨੇਜਰ ਟਾਈਮ ਤੋਂ ਬਿਨਾਂ ਆਉਂਦਾ ਨਹੀਂ। ਵੀ ਤੁਸੀਂ 10 ਦਿਨਾਂ ਦਾ ਕੰਮ ਹੈ, ਤੂੰ 10 ਦਿਨ ਪਹਿਲਾਂ ਆ ਜਾ ਘੰਟਾ। ਕਾਹਨੂੰ ਲੋਕ ਇੰਨੇ ਪਰੇਸ਼ਾਨ ਹੋਣ? ਧੁੱਪੇ ਬੈਠੇ ਨੇ ਲੋਕ, ਰੋਟੀ ਗਿਣੇ ਤੇ ਰੋਟੀ ਗਿਣੇ ਭੁੱਖੇ ਨੇ, ਬਿਨਾਂ ਰੋਟੀ ਖਾਧੇ ਆ ਰਹੇ ਨੇ। ਕਰੂ ਕੀ ਅਗਲਾ ਜ਼ਿਮੀਂਦਾਰ?
ਪਹਿਲਾਂ ਵੀ ਮੁੜੇ ਨੇ ਉਰੋਂ?
ਹੋਰ ਪਹਿਲਾਂ ਵੀ ਬਥੇਰੇ, ਤਾਂ ਬਹੁਤ ਦਿਨ ਹੋ ਗਏ ਭਰਿਆਂ ਨੂੰ ਪੈਸੇ।
ਅੱਛਾ, ਮੁੜੀ ਜਾਂਦੇ ਹੋ, ਕੀ ਕਹਿੰਦੇ ਨੇ ਬੈਂਕ ਵਾਲੇ, ਕੀ ਕਹਿੰਦੇ ਨੇ?
ਕਹਿੰਦੇ ਨੇ ਤਰੀਕ, ਆਹ ਤਰੀਕ ਨੂੰ ਦੇਵਾਂਗੇ।
ਤਰੀਕਾਂ ਦੇਈ ਜਾਂਦੇ ਨੇ, ਤਰੀਕ ਤੇ ਤਰੀਕ।
ਲਾਈਨਾਂ ਲੱਗ ਰਹੀਆਂ ਨੇ ਇੱਧਰ ਵੀ ਯਾਰ।
ਹਾਂਜੀ, ਕੀ ਕਹੋਗੇ ਜੋ ਅੱਜ ਆਪਣਾ ਇੱਧਰ?
ਉਹ ਭਰਾਵਾ, ਖੱਜਲ ਖੁਆਰ ਹੋ ਰਹੇ ਆਂ, ਲਾਈਨ 'ਚ ਲੱਗ ਰਹੇ ਆਂਗੇ। ਅੱਛਾ ਜੀ। ਉਹਨੇ ਮੁੜ ਜਾਂਦੇ ਆ, ਉਹਨੇ ਮੁੜ ਜਾਂਦੇ ਆ।
ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋਗੇ ਆਪਣਾ ਕੋਆਪਰੇਟਿਵ ਬੈਂਕ ਛਾਜਲੀ ਦੇ ਵਿੱਚ ਵੱਡੀ ਭੀੜ ਕਿਸਾਨਾਂ ਦੀ, ਜੋ ਕਿ ਪੈਸਿਆਂ ਦੀ ਦਿੱਕਤ ਆਈ ਹੋਈ ਹੈਗੀ ਉਰੇ, ਤੇ ਕਿਸਾਨ ਬੈਠੇ ਨੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਕੋਆਪਰੇਟਿਵ ਬੈਂਕ ਛਾਜਲੀ ਬ੍ਰਾਂਚ ਦੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਜੋ ਕਿ ਲਗਾਤਾਰ 20 ਦਿਨਾਂ ਤੋਂ ਪੈਸੇ ਭਰੇ ਹੋਏ ਨੇ ਕਿਸਾਨਾਂ ਦੇ, ਲੇਕਿਨ ਹਾਲੇ ਤੱਕ ਨਹੀਂ ਮਿਲੇ। ਵੱਡੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਛਾਜਲੀ ਕੋਆਪਰੇਟਿਵ ਬੈਂਕ ਆ ਜੋ ਖੇਤੀਬਾੜੀ। ਹਾਂਜੀ, ਕੀ ਕਹੋਗੇ, ਕਿੰਨੇ ਦਿਨ ਹੋ ਗਏ ਭਰਿਆਂ ਨੂੰ ਪੈਸੇ?
ਮੈਂ ਤਾਂ ਜੀ ਬੋਲਣ ਨਹੀਂ ਜਾਣਦਾ ਇਹ ਬੰਦਿਆਂ ਤੋਂ ਜਿਹੜਾ ਕੋਈ।
ਕਿੰਨਾ ਦਿਨ ਹੋ ਗਏ ਆਪਣਾ ਪੈਸੇ ਭਰਿਆਂ ਨੂੰ?
ਮੈਨੂੰ ਤਾਂ ਜੀ 5 ਦਿਨ ਹੋ ਗਏ ਭਰਿਆਂ ਨੂੰ।
ਅੱਛਾ ਜੀ।
10 12 ਕਾ ਹੈ, 12 13 ਕਾਪੇ, 13 ਕਾਪੇ ਕਰ।
ਯਾਰ ਪਲਟਾ ਕੇ ਤਾਂ ਨਹੀਂ ਆਈ? ਹਾਂ, ਪਲਟ ਕੇ।
ਬੜਾ ਲੈ ਕੇ ਕੋਈ ਹੋਰ।
ਐਂ ਕਰਦੇ ਕਰੋ, 2000 ਤੇ ਇੱਕ ਨਹੀਂ ਇੰਨਾ ਟਾਈਮ।
ਜਿਹੜੇ ਪਹਿਲਾਂ ਬੈਠੇ ਨੇ।
ਯਾਰ ਤਿਆਰ ਹੈ, ਤਿਆਰ ਹੈ।